ਵਿੱਚ ਅਪ੍ਰੈਲ 2025 ਤੋਂ ਸ਼ੁਰੂ ਕੀਤਾ ਜਾਵੇਗਾ। ਇਸ ਤਰ੍ਹਾਂ ਹੀ ਸਾਲ 2018 2019 ਦਾ ਪੇ ਕਮਿਸ਼ਨ ਦਾ ਏਰੀਅਰ 18 ਕਿਸ਼ਤਾਂ ਵਿੱਚ ਜੁਲਾਈ 2026 ਤੋਂ ਸ਼ੁਰੂ ਹੋਵੇਗਾ। 2020 ਤੋਂ 30/6/2021 ਤੱਕ 9 ਕਿਸ਼ਤਾਂ ਦੇ ਵਿੱਚ ਜਨਵਰੀ 2028 ਤੋਂ ਜੋ ਪੇ ਕਮਿਸ਼ਨ ਦਾ ਏਰੀਅਰ ਸ਼ੁਰੂ ਕੀਤਾ ਜਾਵੇਗਾ। ਪਰ ਇਹ ਬੜੀ ਹਾਸੋਹੀਣ ਗੱਲ ਹੈ ਕਿ ਅਲੱਗ-ਅਲੱਗ ਉਮਰ ਦੇ ਵਿੱਚ ਅਲੱਗ-ਅਲੱਗ ਪੇ ਕਮਿਸ਼ਨ ਦਾ ਏਰੀਅਰ ਮੁਲਾਜ਼ਮਾਂ ਵਿੱਚ ਵੰਡੀਆਂ ਪਾਤੀਆਂ ਸਨ ਸਰਕਾਰ ਨੇ। ਜੋ ਵਰਕਿੰਗ ਮੁਲਾਜ਼ਮ ਹਨ, ਉਹਨਾਂ ਲਈ, ਜੋ ਰੈਗੂਲਰ ਮੁਲਾਜ਼ਮ ਕੰਮ ਕਰਦੇ ਹਨ, ਉਹਨਾਂ ਵਾਸਤੇ 1/1/2016 ਤੋਂ ਪੇ ਕਮਿਸ਼ਨ ਦਾ ਏਰੀਅਰ ਡੀਏ ਸਮੇਤ 12 ਕਿਸ਼ਤਾਂ ਵਿੱਚ ਅਪ੍ਰੈਲ 2026 ਤੋਂ ਸ਼ੁਰੂ ਹੋਵੇਗਾ ਅਤੇ ਮਾਰਚ 2027 ਤੱਕ। ਤੋਂ 30/6/2021 ਤੱਕ, ਭਾਵ 5.5 ਸਾਲ ਦਾ ਏਰੀਅਰ ਸਮੇਤ ਡੀਏ ਫਰਵਰੀ ਮਹੀਨੇ ਦੀ ਪੈਨਸ਼ਨ ਨਾਲ ਅਤੇ ਮਾਰਚ ਮਹੀਨੇ ਦੀ ਪੈਨਸ਼ਨ ਨਾਲ ਮਿਲ ਸਕਦਾ ਹੈ ਜੀ। 2 ਮਹੀਨਿਆਂ ਦੀ ਕਿਸ਼ਤਾਂ ਵਿੱਚ ਦੋ ਦੋ ਕਿਸ਼ਤਾਂ ਦਿੱਤਾ ਜਾ ਏਰੀਅਰ। ਇਹ ਜਿਹੜੇ ਕਰਮਚਾਰੀ ਦੀ ਉਮਰ 75 ਸਾਲ ਤੋਂ ਵੱਧ ਆ, 85 ਸਾਲ ਤੋਂ ਘੱਟ ਹੈ, 1/1/2016 ਤੋਂ 30/6/2021 ਦਾ ਏਰੀਅਰ ਸਮੇਤ ਡੀਏ ਅਪ੍ਰੈਲ 2025 ਤੋਂ ਮਾਰਚ 2026 ਤੱਕ 12 ਕਿਸ਼ਤਾਂ ਤੱਕ ਮਿਲੇਗਾ। 75 ਸਾਲ ਤੋਂ ਘੱਟ ਉਮਰ ਵਾਲੇ ਜੋ ਕਰਮਚਾਰੀ ਆ, ਜਨਵਰੀ 2016 ਤੋਂ ਜੂਨ 2021 ਤੱਕ ਪੇ ਕਮਿਸ਼ਨ ਦਾ ਏਰੀਅਰ ਸਮੇਤ ਡੀਏ ਸਾਲ 2016, ਸਾਲ 2017 15 ਕਿਸ਼ਤਾਂ ਵਿੱਚ ਮਿਲੇਗਾ, ਅਪ੍ਰੈਲ 2025 ਤੋਂ ਸ਼ੁਰੂ ਕੀਤਾ ਜਾਵੇਗਾ। ਸਾਲ 2018 2019 ਦਾ ਪੇ ਕਮਿਸ਼ਨ ਦਾ ਏਰੀਅਰ 18 ਕਿਸ਼ਤਾਂ ਵਿੱਚ ਮਿਲੇਗਾ, ਜੁਲਾਈ 2026 ਤੋਂ ਸ਼ੁਰੂ ਕੀਤਾ ਜਾਵੇਗਾ। 2020 ਤੋਂ 30/6/2021 ਦਾ ਏਰੀਅਰ 9 ਕਿਸ਼ਤਾਂ 'ਚ ਮਿਲੇਗਾ, ਜਨਵਰੀ 2028 ਤੋਂ ਸ਼ੁਰੂ ਕੀਤਾ ਜਾਵੇਗਾ। ਭਾਵ ਛੇਵੇਂ ਪੇ ਕਮਿਸ਼ਨ ਦਾ ਏਰੀਅਰ 2020 ਤੋਂ 30/6/2021 ਦਾ ਜੋ 9 ਕਿਸ਼ਤਾਂ ਵਿੱਚ ਮਿਲੇਗਾ, ਜਨਵਰੀ 2028 ਵਿੱਚ ਸ਼ੁਰੂ ਹੋਵੇਗਾ ਜੀ। ਇਸ ਤਰ੍ਹਾਂ ਹੀ ਜੋ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਲਗਾਤਾਰ ਮੰਗ ਕਰ ਰਹੇ ਹਨ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਦਾ ਡੀਏ 53% ਆ, ਪਰ ਪੰਜਾਬ ਦੇ ਨਾਲ ਡੀਏ 42% ਆ, ਡੀਏ ਦੇ ਵਿੱਚ 11% ਵਾਧਾ ਕੀਤਾ ਜਾਵੇ। ਪਰ ਪੰਜਾਬ ਸਰਕਾਰ ਲਗਾਤਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ 4% ਦਾ ਵਾਧਾ ਕੀਤਾ ਸੀ, 38% ਵਧਾ ਕੇ 42% ਕੀਤਾ ਗਿਆ ਸੀ, ਪਰ ਏਰੀਅਰ ਸੰਬੰਧੀ ਸਰਕਾਰ ਚੁੱਪ ਆ। ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਕਨਵੀਨਰ ਜਸਵੀਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ 2022 ਦੇ ਵਿੱਚ ਇੱਕ ਨੋਟਿਸ ਕੀਤਾ ਗਿਆ ਸੀ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ, ਪਰ ਅਜੇ ਤੱਕ ਪੁਰਾਣੀ